ਇੱਕ ਬਜ਼ੁਰਗ ਔਰਤ। ਦੁੱਖ ਦਾ ਅਫਸੋਸ ਕਰਨ ਜਾ ਰਹੀਆਂ 10 ਸਵਾਰੀਆਂ ਦੇ ਨਾਲ ਵੱਡਾ ਹਾਦਸਾ ਵਾਪਰਿਆ। ਮਹਿੰਦਰਾ ਪਿਕਅਪ ਦਾ ਟਾਇਰ ਫਟਣ ਦੇ ਨਾਲ ਬੇਕਾਬੂ ਹੋ ਗਿਆ, ਸੜਕ ਤੇ ਦੂਸਰੇ ਪਾਸੇ ਜਾ ਕੇ ਪਲਟੀ ਖਾਂਦੀ ਹੈ। 9 ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ, ਜਿਸ ਦੇ ਦੌਰਾਨ ਇੱਕ ਬਜ਼ੁਰਗ ਦੀ ਮੌਤ ਹੋ ਚੁੱਕੀ ਹੈ। ਦਰਅਸਲ ਸਮਰਾਲਾ ਨੇੜਲੇ ਪਿੰਡ ਚਹਿਲਾ ਦੇ ਕੋਲ ਲੁਧਿਆਣਾ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਇੱਕ ਮਹਿੰਦਰਾ ਪਿਕਅਪ ਦਾ ਟਾਇਰ ਫਟਣ ਕਾਰਨ ਬੇਕਾਬੂ ਹੋ ਕੇ ਸੜਕ ਦੇ ਦੂਸਰੇ ਪਾਸੇ ਜਾ ਕੇ ਪਲਟ ਗਈ, ਜਿਸ ਦੇ ਵਿੱਚ ਇੱਕ ਬਜ਼ੁਰਗ ਔਰਤ ਦੀ ਮੌਤ ਹੋ ਗਈ, ਜਦਕਿ 9 ਦੇ ਕਰੀਬ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਕੇ, ਜਿਨ੍ਹਾਂ ਦੇ ਵਿੱਚ 8 ਔਰਤਾਂ ਤੇ 2 ਵਿਅਕਤੀ ਸ਼ਾਮਿਲ ਸਨ। ਜ਼ਖਮੀਆਂ ਨੂੰ ਸਮਰਾਲਾ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਜ਼ਖਮੀਆਂ ਦੀ ਹਾਲਤ ਨੂੰ ਦੇਖਦੇ ਹੋਏ ਚੰਡੀਗੜ੍ਹ ਦੇ ਪੀਜੀਆਈ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ। ਚੰਡੀਗੜ੍ਹ ਹਸਪਤਾਲ ਦੇ ਵਿੱਚ ਇੱਕ ਬਜ਼ੁਰਗ ਔਰਤ ਜ਼ਖਮੀ ਨੂੰ ਲਿਜਾਂਦੇ ਹੋਏ ਔਰਤ ਦੀ ਰਸਤੇ ਦੇ ਵਿੱਚ ਹੀ ਮੌਤ ਹੋ ਗਈ। ਔਰਤ ਦੀ ਪਹਿਚਾਣ ਹਰਪਾਲ ਕੌਰ ਨਿਵਾਸੀ ਸਮਰਾਲਾ 70 ਸਾਲ ਦੇ ਵਜੋਂ ਹੋਈ ਹੈ। ਸੋ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਦੁੱਖ ਦਾ ਅਫਸੋਸ ਕਰਨ ਜਾ ਰਹੇ ਸਵਾਰੀਆਂ ਦੇ ਨਾਲ ਇਹ ਭਿਆਨਕ ਹਾਦਸਾ ਵਾਪਰ ਗਿਆ।
ਮੇਰਾ ਨਾਮ ਬਲਜਿੰਦਰ ਸਿੰਘ ਹੈ।
ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਪਿੰਡ ਚੜੀ ਹੈ ਜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਕੀ ਮਾਮਲਾ ਹੋਇਆ ਜੀ?
ਮੈਂ ਆਪਣੇ ਪਿੰਡ ਤੋਂ ਲੁਧਿਆਣੇ ਨੂੰ ਜਾ ਰਿਹਾ ਸੀ, ਰੌਲਿਆਂ ਦੇ ਲਾਗੇ ਹੀ ਐਕਸੀਡੈਂਟ ਹੋਇਆ ਹੋਇਆ ਸੀ। ਮੈਂ ਪਿੱਛੋਂ ਆ ਰਿਹਾ ਸੀ, ਇਹ ਐਕਸੀਡੈਂਟ ਮੇਰੇ ਮੂਹਰੇ ਹੀ ਹੋਇਆ ਹੋਇਆ ਸੀ ਤੇ ਕਾਫੀ ਲੇਡੀਜ਼ ਸੀਗੀਆਂ, ਕਾਫੀ ਫੱਟੜ ਨੇ। ਤੇ ਸੁਣਿਆ ਜਾ ਰਿਹਾ ਵੀ ਜਦੋਂ ਮੈਂ ਪਹੁੰਚਿਆ ਵੀ ਉੱਥੇ ਉਹ ਬਲੈਰੋ ਪਿਕਅਪ ਸੀ, ਉਹਦਾ ਟਾਇਰ ਪੈਂਚਰ ਹੋ ਗਿਆ ਸੀ, ਇਸ ਕਰਕੇ ਗੱਡੀ ਪਲਟ ਗਈ। ਤੇ ਮੈਂ ਜਦੋਂ ਮੌਕੇ ਤੇ ਪਹੁੰਚਿਆ ਤੇ ਨਾਲ ਦੀ ਨਾਲ ਮੇਰੇ ਪੇਸ਼ੈਂਟ ਗੱਡੀ ਦੇ ਵਿੱਚ ਪਾ ਦਿੱਤੇ ਤੇ ਮੈਂ ਉਹਨਾਂ ਨੂੰ ਹਸਪੀਟਲ ਆਇਆ।
ਕਿੰਨੇ ਕੁ ਜਾਣੇ ਆ?
ਤਕਰੀਬਨ ਹੋਣਗੇ 8-10 ਜਾਣੇ।
ਪਤਾ ਲੱਗਿਆ ਇਹ ਕਿੱਥੇ ਦੇ ਰਹਿਣੇ ਵਾਲੇ ਪੇਸ਼ੈਂਟ?
ਨਹੀਂ, ਮੈਨੂੰ ਕੁਝ ਨਹੀਂ ਪਤਾ।
ਡਾਕਟਰ ਨਵਦੀਪ।
ਐਕਸੀਡੈਂਟ ਕੇਸ ਹੈ, ਕੀ ਮਾਮਲਾ?
ਸਰ, ਇੱਕ ਐਕਸੀਡੈਂਟ ਆਇਆ ਸੀਗਾ ਸਵੇਰੇ 11 ਵਜੇ ਦੇ ਕਰੀਬ ਤੇ ਉਹਦੇ ਵਿੱਚ 10 ਜਣੇ ਇੰਜਰਡ ਹੋਏ ਸੀਗੇ ਤੇ ਚਹਿਲਾਂ ਦੇ ਕੋਲ ਐਕਸੀਡੈਂਟ ਹੋਇਆ ਤੇ ਉਹਦੇ ਵਿੱਚ 8 ਫੀਮੇਲ ਸੀਗੇ ਤੇ 2 ਮੇਲ ਸੀਗੇ।
ਕਿੰਨੇ ਦੇ ਸੱਟਾਂ ਨੇ?
ਉਹ ਸਾਰੇ ਸੀਰੀਅਸ ਸੀਗੇ, ਸਭ ਨੂੰ ਰੈਫਰ ਕਰ ਦਿੱਤਾ ਗਿਆ।
ਦੁੱਖ ਦਾ ਅਫਸੋਸ ਕਰਨ ਜਾ ਰਹੀਆਂ 10 ਸਵਾਰੀਆਂ ਦੇ ਨਾਲ ਵੱਡਾ ਹਾਦਸਾ ਵਾਪਰਿਆ। ਮਹਿੰਦਰਾ ਪਿਕਅਪ ਦਾ ਟਾਇਰ ਫਟਣ ਦੇ ਨਾਲ ਬੇਕਾਬੂ ਹੋ ਗਿਆ, ਸੜਕ ਤੇ ਦੂਸਰੇ ਪਾਸੇ ਜਾ ਕੇ ਪਲਟੀ ਖਾਂਦੀ ਹੈ। 9 ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ, ਜਿਸ ਦੇ ਦੌਰਾਨ ਇੱਕ ਬਜ਼ੁਰਗ ਦੀ ਮੌਤ ਹੋ ਚੁੱਕੀ ਹੈ। ਦਰਅਸਲ ਸਮਰਾਲਾ ਨੇੜਲੇ ਪਿੰਡ ਚਹਿਲਾ ਦੇ ਕੋਲ ਲੁਧਿਆਣਾ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਇੱਕ ਮਹਿੰਦਰਾ ਪਿਕਅਪ ਦਾ ਟਾਇਰ ਫਟਣ ਕਾਰਨ ਬੇਕਾਬੂ ਹੋ ਕੇ ਸੜਕ ਦੇ ਦੂਸਰੇ ਪਾਸੇ ਜਾ ਕੇ ਪਲਟ ਗਈ, ਜਿਸ ਦੇ ਵਿੱਚ ਇੱਕ ਬਜ਼ੁਰਗ ਔਰਤ ਦੀ ਮੌਤ ਹੋ ਗਈ, ਜਦਕਿ 9 ਦੇ ਕਰੀਬ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਕੇ, ਜਿਨ੍ਹਾਂ ਦੇ ਵਿੱਚ 8 ਔਰਤਾਂ ਤੇ 2 ਵਿਅਕਤੀ ਸ਼ਾਮਿਲ ਸਨ। ਜ਼ਖਮੀਆਂ ਨੂੰ ਸਮਰਾਲਾ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਜ਼ਖਮੀਆਂ ਦੀ ਹਾਲਤ ਨੂੰ ਦੇਖਦੇ ਹੋਏ ਚੰਡੀਗੜ੍ਹ ਦੇ ਪੀਜੀਆਈ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ। ਚੰਡੀਗੜ੍ਹ ਹਸਪਤਾਲ ਦੇ ਵਿੱਚ ਇੱਕ ਬਜ਼ੁਰਗ ਔਰਤ ਜ਼ਖਮੀ ਨੂੰ ਲਿਜਾਂਦੇ ਹੋਏ ਔਰਤ ਦੀ ਰਸਤੇ ਦੇ ਵਿੱਚ ਹੀ ਮੌਤ ਹੋ ਗਈ। ਔਰਤ ਦੀ ਪਹਿਚਾਣ ਹਰਪਾਲ ਕੌਰ ਨਿਵਾਸੀ ਸਮਰਾਲਾ 70 ਸਾਲ ਦੇ ਵਜੋਂ ਹੋਈ ਹੈ। ਸੋ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਦੁੱਖ ਦਾ ਅਫਸੋਸ ਕਰਨ ਜਾ ਰਹੇ ਸਵਾਰੀਆਂ ਦੇ ਨਾਲ ਇਹ ਭਿਆਨਕ ਹਾਦਸਾ ਵਾਪਰ ਗਿਆ।
ਮੇਰਾ ਨਾਮ ਬਲਜਿੰਦਰ ਸਿੰਘ ਹੈ।
ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਪਿੰਡ ਚੜੀ ਹੈ ਜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਕੀ ਮਾਮਲਾ ਹੋਇਆ ਜੀ?
ਮੈਂ ਆਪਣੇ ਪਿੰਡ ਤੋਂ ਲੁਧਿਆਣੇ ਨੂੰ ਜਾ ਰਿਹਾ ਸੀ, ਰੌਲਿਆਂ ਦੇ ਲਾਗੇ ਹੀ ਐਕਸੀਡੈਂਟ ਹੋਇਆ ਹੋਇਆ ਸੀ। ਮੈਂ ਪਿੱਛੋਂ ਆ ਰਿਹਾ ਸੀ, ਇਹ ਐਕਸੀਡੈਂਟ ਮੇਰੇ ਮੂਹਰੇ ਹੀ ਹੋਇਆ ਹੋਇਆ ਸੀ ਤੇ ਕਾਫੀ ਲੇਡੀਜ਼ ਸੀਗੀਆਂ, ਕਾਫੀ ਫੱਟੜ ਨੇ। ਤੇ ਸੁਣਿਆ ਜਾ ਰਿਹਾ ਵੀ ਜਦੋਂ ਮੈਂ ਪਹੁੰਚਿਆ ਵੀ ਉੱਥੇ ਉਹ ਬਲੈਰੋ ਪਿਕਅਪ ਸੀ, ਉਹਦਾ ਟਾਇਰ ਪੈਂਚਰ ਹੋ ਗਿਆ ਸੀ, ਇਸ ਕਰਕੇ ਗੱਡੀ ਪਲਟ ਗਈ। ਤੇ ਮੈਂ ਜਦੋਂ ਮੌਕੇ ਤੇ ਪਹੁੰਚਿਆ ਤੇ ਨਾਲ ਦੀ ਨਾਲ ਮੇਰੇ ਪੇਸ਼ੈਂਟ ਗੱਡੀ ਦੇ ਵਿੱਚ ਪਾ ਦਿੱਤੇ ਤੇ ਮੈਂ ਉਹਨਾਂ ਨੂੰ ਹਸਪੀਟਲ ਆਇਆ।
ਕਿੰਨੇ ਕੁ ਜਾਣੇ ਆ?
ਤਕਰੀਬਨ ਹੋਣਗੇ 8-10 ਜਣੇ।
ਪਤਾ ਲੱਗਿਆ ਇਹ ਕਿੱਥੇ ਦੇ ਰਹਿਣੇ ਵਾਲੇ ਆ ਪੇਸ਼ੈਂਟ?
ਨਹੀਂ, ਮੈਨੂੰ ਕੁਝ ਨਹੀਂ ਪਤਾ।
ਡਾਕਟਰ ਨਵਦੀਪ।
ਐਕਸੀਡੈਂਟ ਕੇਸ ਹੈ, ਕੀ ਮਾਮਲਾ?
ਸਰ, ਇੱਕ ਐਕਸੀਡੈਂਟ ਆਇਆ ਸੀਗਾ ਸਵੇਰੇ 11 ਵਜੇ ਦੇ ਕਰੀਬ ਤੇ ਉਹਦੇ ਵਿੱਚ 10 ਜਣੇ ਇੰਜਰਡ ਹੋਏ ਸੀਗੇ ਤੇ ਚਹਿਲਾਂ ਦੇ ਕੋਲ ਐਕਸੀਡੈਂਟ ਹੋਇਆ ਤੇ ਉਹਦੇ ਵਿੱਚ 8 ਫੀਮੇਲ ਸੀਗੇ ਤੇ 2 ਮੇਲ ਸੀਗੇ।
ਕਿੰਨੇ ਕੁ ਸੱਟਾਂ ਨੇ?
ਉਹ ਸਾਰੇ ਸੀਰੀਅਸ ਸੀਗੇ, ਸਭ ਨੂੰ ਰੈਫਰ ਕਰ ਦਿੱਤਾ ਗਿਆ।
ਦੁੱਖ ਦਾ ਅਫਸੋਸ ਕਰਨ ਜਾ ਰਹੀਆਂ 10 ਸਵਾਰੀਆਂ ਦੇ ਨਾਲ ਵੱਡਾ ਹਾਦਸਾ ਵਾਪਰਿਆ। ਮਹਿੰਦਰਾ ਪਿਕਅਪ ਦਾ ਟਾਇਰ ਫਟਣ ਦੇ ਨਾਲ ਬੇਕਾਬੂ ਹੋ ਗਿਆ, ਸੜਕ ਤੇ ਦੂਸਰੇ ਪਾਸੇ ਜਾ ਕੇ ਪਲਟੀ ਖਾਂਦੀ ਹੈ। 9 ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ, ਜਿਸ